ਪੰਜ ਤਖ਼ਤਾਂ ਦੀ ਯਾਤਰਾ ਵਾਸਤੇ ਸਪੈਸ਼ਲ ਟ੍ਰੇਨ ਨੰਦੇੜ ਸਾਹਿਬ ਤੋਂ ਸ਼ੁਰੂ ਕੀਤੀ ਗਈ ਹੈ। ਆਓ ਤੁਹਾਨੂੰ ਇਸ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ। ਇਸ ਟ੍ਰੇਨ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤੇ ਗਏ ਹਨ ਅਤੇ ਸਾਰੇ ਰਸਤੇ 'ਚ ਸ਼ਬਦ ਕੀਰਤਨ ਹੁੰਦਾ ਰਹੇਗਾ। ਤੁਸੀਂ ਦੇਖ ਰਹੇ ਹੋ ਕਿਵੇਂ ਗੁਰੂ ਗ੍ਰੰਥ ਸਾਹਿਬ ਟ੍ਰੇਨ ਵੱਲ ਲਿਜਾਏ ਜਾ ਰਹੇ ਹਨ। ਟ੍ਰੇਨ ਨੂੰ ਸਜਾਉਣ ਦੀਆਂ ਤਿਆਰੀਆਂ ਹੋ ਰਹੀਆਂ ਹਨ। ਤੁਸੀਂ ਦੇਖ ਰਹੇ ਹੋ ਕਿਵੇਂ ਨਿਸ਼ਾਨ ਸਾਹਿਬ ਹਰੇਕ ਬੋਗੀ ਦੇ ਉੱਪਰ ਲਗਾਏ ਜਾ ਰਹੇ ਹਨ ਤੇ ਇਹਨਾਂ ਨੂੰ ਬੜੀ ਸੋਹਣੇ ਸੁੰਦਰ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ। ਅਲੱਗ-ਅਲੱਗ ਬੋਗੀਆਂ ਵਿੱਚ ਰਹਿਣ ਵਾਸਤੇ, ਖਾਣ ਪੀਣ ਵਾਸਤੇ ਤੇ ਹੋਰ ਜਿਹੜੇ ਵੀ ਜ਼ਰੂਰਤ ਦੀਆਂ ਚੀਜ਼ਾਂ ਹਨ, ਉਹ ਅਲੱਗ-ਅਲੱਗ ਬੋਗੀਆਂ 'ਚ ਰੱਖੀਆਂ ਗਈਆਂ। ਇਸ ਬੋਗੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਜਾਣਗੇ ਅਤੇ ਪ੍ਰਕਾਸ਼ ਕਰਨ ਦੀਆਂ ਤਿਆਰੀਆਂ ਪੂਰੀਆਂ ਹੋ ਚੁੱਕੀਆਂ ਹਨ। ਆਓ ਤੁਹਾਨੂੰ ਇਸ ਦੇ ਨਾਲ ਨਾਲ ਬੋਗੀਆਂ ਦੇ ਵਿੱਚ ਬੈੱਡ ਜਿਹੜੇ ਕਿ ਸੌਣ ਵਾਸਤੇ ਹੈ, ਉਹ ਇਸ ਤਰ੍ਹਾਂ ਦੇ ਨਜ਼ਰ ਆਉਣਗੇ। ਟ੍ਰੇਨ ਚੱਲਣ ਤੋਂ ਪਹਿਲਾਂ ਇਹਨੂੰ ਸਜਾਉਣ ਦਾ ਕੰਮ ਜ਼ੋਰਾਂ ਸ਼ੋਰਾਂ 'ਤੇ ਹੋ ਰਿਹਾ। ਇਸ ਤੋਂ ਬਾਅਦ ਇਹ ਟ੍ਰੇਨ ਚੱਲੇਗੀ ਅਤੇ ਪੰਜਾਂ ਤਖ਼ਤਾਂ ਦੀ ਯਾਤਰਾ ਕਰਾਏਗੀ। ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹਨ ਤੇ ਹੁਣ ਟ੍ਰੇਨ ਚੱਲਣ ਲੱਗੀ ਹੈ।
ਤੇਰੇ ਇੱਕ ਪਲ ਹੋਣ ਜੇ ਦੀਦਾਰੇ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ। ਤੇਰੇ ਇੱਕ ਪਲ ਹੋਣ ਜੇ ਦੀਦਾਰੇ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ। ਰੱਖ ਲਈ ਗਰੀਬ ਜਾਣ ਕੇ, ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ਨ ਦਿਖਾ ਜੀ ਆਣ ਕੇ, ਹੋ ਦਰਸ਼ਨ ਦਿਖਾ ਜੀ ਆਣ ਕੇ। ਤੇਰੇ ਇੱਕ ਪਲ ਹੋਣ ਜੇ ਦੀਦਾਰੇ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ। ਤੇਰੇ ਇੱਕ ਪਲ ਹੋਣ ਜੇ ਦੀਦਾਰੇ ਨਾ, ਜਾਂਦੇ ਬਿਰਹੋਂ ਦੇ ਪਲ ਜੇ ਸਹਾਰੇ ਨਾ। ਰੱਖ ਲਈ ਗਰੀਬ ਜਾਣ ਕੇ, ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ਨ ਦਿਖਾ ਜੀ ਆਣ ਕੇ, ਹੋ ਦਰਸ਼ਨ ਦਿਖਾ ਜੀ ਆਣ ਕੇ।
ਉਹ ਸੁਣਿਆ ਇਲਾਹੀ ਤੇਰਾ ਰੂਪ ਸੰਸਾਰ ਤੋਂ,
ਲਾਜ ਰੱਖੀ ਜਾਵਾਂ ਕੁਰਬਾਨ ਕਰਤਾਰ ਤੋਂ।
ਸੁਣਿਆ ਇਲਾਹੀ ਤੇਰਾ ਰੂਪ ਸੰਸਾਰ ਤੋਂ,
ਲਾਜ ਰੱਖੀ ਜਾਵਾਂ ਕੁਰਬਾਨ ਕਰਤਾਰ ਤੋਂ।
ਤੇਰੀ ਰਹਿਮਤਾਂ ਦੇ ਜਲਵੇ ਨੂੰ ਪਾ ਲਵਾਂ, ਤੇਰੀ ਰਹਿਮਤਾਂ ਦੇ ਜਲਵੇ ਨੂੰ ਪਾ ਲਵਾਂ, ਪਲਕ ਦੀਦਾਰੇ ਮਾਣ ਕੇ। ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ਨ ਦਿਖਾ ਦੀ ਆਣ ਕੇ, ਹੋ ਦਰਸ਼ਨ ਦਿਖਾ ਦੀ ਆਣ ਕੇ। ਹੋ ਮਿਲਣਾ ਚਾਹੁੰਦਾ ਤੇਰਾ ਘਰ ਬੜੀ ਦੂਰ ਹੈ,
ਦੱਸੇ ਕੋਈ ਟਿਕਾਣਾ ਦਾਸ ਡਾਢਾ ਮਜਬੂਰ ਹੈ।
ਮਿਲਣਾ ਚਾਹੁੰਦਾ ਤੇਰਾ ਘਰ ਬੜੀ ਦੂਰ ਹੈ,
ਦੱਸੇ ਕੋਈ ਟਿਕਾਣਾ ਦਾਸ ਡਾਢਾ ਮਜਬੂਰ ਹੈ।
ਤੇਰੇ ਪਿਆਰ ਵਾਲਾ ਪਾਣੀ ਆਉਣ ਲੱਗ ਜੇ, ਤੇਰੇ ਪਿਆਰ ਵਾਲਾ ਪਾਣੀ ਆਉਣ ਲੱਗ ਜੇ, ਖੜਾ ਦਾਸ ਸੀਨਾ ਤਾਣ ਕੇ। ਤੇਰੀ ਦੀਦ ਨੂੰ ਤਰਸਦੀਆਂ ਅੱਖੀਆਂ, ਦਰਸ਼ਨ ਦਿਖਾ ਦੀ ਆਣ ਕੇ, ਹੋ ਦਰਸ਼ਨ ਦਿਖਾ ਦੀ ਆਣ ਕੇ। ਉਹ ਪਿਛਲੀਆਂ ਭੁੱਲਾਂ ਦੀਆਂ ਮੰਗਦਾ ਹਾਂ ਮਾਫੀਆਂ,
ਮਾਫ ਕਰ ਦੇਵੀਂ ਸਾਥੋਂ ਹੋਈਆਂ ਗੁਸਤਾਖੀਆਂ।
ਪਿਛਲੀਆਂ ਭੁੱਲਾਂ ਦੀਆਂ ਮੰਗਦਾ ਹਾਂ ਮਾਫੀਆਂ,
ਮਾਫ ਕਰ ਦੇਵੀਂ ਸਾਥੋਂ ਹੋਈਆਂ ਗੁਸਤਾਖੀਆਂ।
ਝੋਲੀ ਪਿਆਰ ਨਾਲ ਭਰ ਦੇਵੀਂ ਮਾਲਕਾ, ਝੋਲੀ ਪਿਆਰ ਨਾਲ ਭਰ ਦੇਵੀਂ ਮਾਲਕਾ।
ਸਾਰੇ ਸਾਰੇ ਦਰਸ਼ਨ ਦਿਖਾ ਜੀ ਆਣ ਕੇ, ਹੋ ਦਰਸ਼ਨ ਦਿਖਾ ਜੀ ਆਣ ਕੇ।
For all types of criminal law, family law, immigration law, conveyancing, and employment matters, please contact Tarandeep Singh on zero four seven zero four one two six zero zero.
Hi, my name is Liana. I'm a model and a law student at U T S, and I love to support local businesses in the area that really help people around. So if you need any help with your house, please call P- P L U Renovations and Handyman and call Mister Manu for the best service possible.